ਤੇ ਇਹਦੇ ਵਿੱਚ CL ਕਿੰਨੇ ਨੰਬਰ ਪੈਂਦਾ ਬਾਈ?
CL ਪਾਉਣੇ ਵੀਰੇ ਇਹਦੇ ਵਿੱਚ ਅਸੀਂ 68 ਨੰਬਰ ਪਾਉਣੇ।
68 ਨੰਬਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਤਾਂ 90 ਨੰਬਰ ਪਾਉਂਦੇ ਨੇ, ਆਪਾਂ ਤਾਂ ਪੂਰਾ ਪਤਲਾ ਤੇਲ ਪੈਂਦਾ ਇਹਦੇ ਵਿੱਚ।
ਹਾਂਜੀ। ਅੱਛਾ ਜੀ।
ਹਾਂ, ਜੇ ਮੋਟਾ ਕਈ ਵਾਰੀ ਅਗਲਾ ਕਹਿੰਦਾ ਵੀ rotavator 'ਚ ਆਪਾਂ ਗਾੜਾ ਤੇਲ ਪਾ ਲਓ, ਨਿਕਲੇ ਨਾ, ਲੀਕ ਨਾ ਹੋਵੇ, ਅਸੀਂ ਪਤਲਾ ਤੇਲ ਪਾ ਕੇ ਦਿੰਦੇ ਹਾਂ ਜੀ।
ਗਾੜਾ ਪਾਓ। ਹਾਂ।
ਜਿਹੜਾ ਉਹ ਗੇਅਰ 'ਚ ਪੈਂਦਾ ਉਹੀ ਤੇਲ ਇੱਧਰ ਪੈਂਦਾ ਜੀ।
ਅੱਛਾ ਜੀ। ਅੱਛਾ, ਇਹ ਤੁਸੀਂ ਪਤਲਾ ਪਾਉਂਦੇ ਆ?
ਹਾਂਜੀ ਹਾਂਜੀ, ਪਤਲਾ।
ਕਿਉਂਕਿ ਨਹੀਂ ਤਾਂ ਸੀਲਾਂ ਲੀਕ ਹੋ ਜਾਂਦੀਆਂ ਜੇ ਪਤਲੇ ਤੇਲ ਨਾਲ।
ਹਾਂਜੀ ਹਾਂਜੀ ਹਾਂਜੀ, ਪਰ ਇਹ ਲੀਕ ਨਹੀਂ ਹੁੰਦੀਆਂ ਵੀਰੇ।
ਹਾਂ। ਅੱਛਾ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਵੀ ਇੰਨਾ ਵਧੀਆ ਸੋਧ ਕੇ ਕੰਮ ਕੀਤਾ ਹੋਇਆ ਵਾ। ਲੈ ਬਈ ਗਲਾਸ ਆਪਾਂ ਹੁਣ ਪਾਣੀ ਦਾ ਕਿੱਥੇ ਕਿੱਥੇ ਰੱਖਣਾ ਬਾਈ?
ਜਿੱਥੇ ਮਰਜ਼ੀ ਰੱਖ ਲਓ ਜੀ।
ਬਿਲਕੁਲ ਸੁੱਕੇ ਵਾਹਨ ਚ। ਠੀਕ ਆ। ਗਲਾਸ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਹੱਥ 'ਚ ਕੰਬਦਾ ਜਿੰਨਾ ਕੁ ਆਪਣਾ ਉਹਨਾਂ ਕੀ ਕੰਬਦਾ ਵਾ, ਹਨਾ?
ਹਾਂਜੀ ਹਾਂਜੀ, ਉਹਨਾਂ ਹੀ ਹੈ ਬਸ। ਹਾਂਜੀ ਹਾਂਜੀ, ਲਓ ਇੱਧਰ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ ਜੀ।
ਇਧਰਲੇ ਪਾਸੇ ਵੀ ਰੱਖੀਏ ਇੱਥੇ।
ਆਹ ਲਓ ਜੀ,
ਠੀਕ ਆ।
ਦੇਖੋ ਜੀ ਵਾਈਬ੍ਰੇਸ਼ਨ ਦਿਖਾਓ ਪਾਣੀ ਦੀ। ਜਿਹੜਾ 12 ਫੁੱਟਾ rotavator ਆਪਾਂ ਕਹਿ ਕੇ ਦਿੰਦੇ 75 HP ਤੇ ਚੱਲੂਗਾ ਜੀ।
ਹਾਂ। ਹਾਂਜੀ।
ਤੇ ਫੇਰ ਵੀ ਚਲੋ ਅਸੀਂ ਇਹ 60 ਤੇ ਦਾ ਇੱਕ ਟ੍ਰਾਇਲ ਕਰਕੇ ਦਿਖਾਉਂਦੇ ਜੀ ਅਸੀਂ, ਪਰ ਉਹ ਚੱਲਦਾ ਇਹ 75 ਤੇ ਜੀ।
ਅੱਛਾ ਜੀ। ਪਰ ਕਈ ਵੀਰ ਹੁੰਦੇ ਆ, ਕਈ ਵੀਰ ਕਹਿੰਦੇ ਆ ਯਾਰ ਸਾਡਾ 10 ਫੁੱਟਾ ਜਾਂ 12 ਫੁੱਟਾ 40 HP ਜਾਂ 50 HP tractor ਤੇ ਚੱਲੀ ਜਾਂਦਾ ਵਾ, ਤੇ ਉੱਥੇ ਜਾ ਕੇ ਫਿਰ ਉਹ ਹੁਣ ਆਪਾਂ ਦੇਖਿਆ ਜਿਵੇਂ।
ਹਾਂਜੀ, ਨਹੀਂ ਚਲਾਉਣ ਤਾਂ ਫਿਰ ਉਹ ਡੂੰਘਾਈ ਉਹਨਾਂ ਡੂੰਘਾ ਨਹੀਂ ਜਾਣਾ ਜੀ, ਉਹਨਾਂ ਡੂੰਘਾ ਨਹੀਂ ਜਾਣਾ, ਚਲਾਈ ਜਾਣਾ।
ਹਾਂਜੀ
ਜਿਵੇਂ ਹੁਣ 60 HP ਆ ਜੀ, ਜੇ 75 HP ਦੇ ਲਾਉਂਗੇ ਤਾਂ ਉਹ ਹੋਰ ਵੀ ਡੂੰਘਾ ਜਾਊਗਾ ਥੱਲੇ ਨੂੰ ਜੀ।
ਹਾਂਜੀ, ਹੋਰ ਵੀ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੀ ਹਾਲ ਹੈ ਵੀ ਸੱਜਣੋ, ਇਸ ਵਕਤ ਖੜੇ ਆ ਆਪਾਂ ਚੀਮਾ ਮੰਡੀ। ਬੀਰਬਲ rotavator ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਬੀਰਬਲ ਦਾ 12 ਫੁੱਟਾ rotavator ਆ। 12 ਫੁੱਟਾ ਵੇਖਣ ਨੂੰ tractor ਤੇ ਲੱਗਦਾ ਯਾਰ ਵੀ ਆਹ ਇਸ tractor ਤੇ ਚੱਲਦਾ ਹੋਊਗਾ 12 ਫੁੱਟਾ, ਪਰ ਬਾਈ ਹੁਣੀ ਚਲਾ ਰਹੇ ਆ 60 HP tractor ਤੇ। ਪੂਰੀ ਜਾਣਕਾਰੀ ਦਵਾਂਗੇ ਇਸ ਵੀਡੀਓ ਦੇ ਵਿੱਚ ਵੀ ਕਿਹੜੇ tractor ਤੇ ਚੱਲਦਾ ਵਾ, ਕਿਹੜੇ ਤੇ ਚੱਲਣਾ ਚਾਹੀਦਾ ਵਾ, ਕੀ ਗੁਣ ਆ ਇਸ ਬੀਰਬਲ ਦੇ ਇਸ rotavator ਦੇ ਵਿੱਚ। ਨਾਲ ਆਪਣੇ ਕੰਪਨੀ ਤੋਂ ਹੋਣਗੇ ਬਾਈ ਜੀ ਦਾਰਾ ਸਿੰਘ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਬਾਈ। ਬਾਈ ਜੀ ਇਹ ਆਪਣਾ 12 ਫੁੱਟਾ rotavator ਆ ਜੀ।
12 ਫੁੱਟ ਜੀ, ਮਿਣ ਕੇ ਦਿਖਾ ਦੇਣਾ ਜੀ, ਪੂਰਾ 12 ਫੁੱਟ ਹੈ ਵੀਰੇ।
ਅੱਛਾ ਜੀ, ਪੂਰਾ ਇਹ ਪੂਰਾ 12 ਫੁੱਟਾ ਬਾਹਰ ਤੋਂ ਬਾਹਰ ਕਿ ਅੰਦਰੋਂ ਅੰਦਰ?
ਨਹੀਂ 12 ਪੂਰਾ ਬਾਹਰੋਂ ਬਾਹਰੋਂ ਤਿਆਰ ਹੈ ਜੀ ਬਾਹਰ। ਆਹ ਦੇਖੋ ਜੀ ਇੱਥੇ, ਹਾਂ ਇੱਥੋਂ ਇੰਚ ਟੇਪ ਲੱਗ ਗਿਆ ਜੀ।
ਅੱਛਾ, ਤਿਆਰ ਜਿਹੜਾ ਅੰਦਰ ਅੰਦਰ ਤਿਆਰ। ਹਾਂਜੀ।
ਆ ਜਾਓ ਜੀ, ਇਹ ਲਓ ਵੀਰ ਜੀ 12 ਫੁੱਟ 1 ਇੰਚ ਹੈ ਜੀ।
ਅੱਛਾ ਜੀ,
ਹਾਂਜੀ, ਪੂਰਾ ਤਿਆਰ ਹੈ ਜਮਾਂ ਜੀ।
ਇਹ ਅੰਦਰੋਂ ਤਿਆਰ ਜਿਹੜਾ ਹੈਗਾ।
ਹਾਂਜੀ ਹਾਂਜੀ, ਵਿੱਚੋਂ ਵਿੱਚੋਂ 12 ਰਹਿ ਗਏ ਜੀ ਇਹ।
ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਜਦੋਂ ਆਪਾਂ ਕਿਸੇ ਵੀ rotavator ਦੀ ਗੱਲ ਕਰਦੇ ਆ ਵੀ 7 ਫੁੱਟਾ, 8 ਫੁੱਟਾ, 10 ਫੁੱਟਾ, 12 ਫੁੱਟਾ, ਉਸ ਤੋਂ ਬਾਅਦ ਦੂਜੀ ਗੱਲ ਆ ਜਾਂਦੀ ਹੈ ਬਲੇਡਾਂ ਦੀ, ਬਲੇਡ ਕਿੰਨੇ ਇਹਦੇ?
ਹਾਂਜੀ ਹਾਂਜੀ, 90 ਬਲੇਡ ਨੇ ਵੀਰੇ ਇਹਦੇ।
ਅੱਛਾ ਜੀ, ਠੀਕ ਹੈ, 90 ਬਲੇਡਾਂ ਵਾਲਾ।
ਹਾਂਜੀ ਹਾਂ, ਹਾਂਜੀ ਹਾਂਜੀ।
ਠੀਕ ਆ ਬਾਈ।
ਜਿਹੜੀ ਬਾਡੀ ਲਾਉਣੇ ਆਪਾਂ, ਬਾਡੀ ਆਪਾਂ ਲਾਉਣੇ ਵੀਰੇ 6 mm ਦੀ, ਤਾਂ ਇਹ ਬਿਲਕੁਲ ਧੜਕਦਾ ਨਹੀਂ ਹੈਗਾ।
ਅੱਛਾ ਜੀ,
0 0 ਵਾਈਬ੍ਰੇਸ਼ਨ 0 0 ਹੈਗੀ।
ਬਿਲਕੁਲ ਜ਼ੀਰੋ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਉਹ ਜਿਵੇਂ ਆ ਪਾਣੀ ਦਾ ਗਲਾਸ ਆਪਾਂ ਰੱਖਦੇ ਹੁੰਦੇ ਆ ਉੱਤੇ, ਹਨਾ, ਵੀ ਇਹ ਨਹੀਂ ਵੀ ਹਿੱਲ ਜੂਗਾ।
ਹਾਂਜੀ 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 ਹਾਂ, ਨਾ ਨਾ ਹਲਦਾ ਨਹੀਂ ਜੀ, ਬਿਲਕੁਲ ਸਹੀ ਚੱਲੂਗਾ ਜੀ।
ਠੀਕ ਆ ਬਾਈ।
ਹਾਂਜੀ, ਗੇਅਰ ਲੱਗਿਆ ਵੀਰੇ ਇਹਨੂੰ 13 23 ਦਾ।
ਤੇ ਜਿਹੜਾ ਇਹਨੂੰ ਗੇਅਰ ਲੱਗਾ ਬਾਈ, ਇਹ ਗੇਅਰ ਕਿਹੜਾ ਲੱਗਾ?
13 23 ਦਾ।
13 23 ਦਾ ਗੇਅਰ ਲੱਗਿਆ।
ਅੱਛਾ ਜੀ।
ਹਾਂਜੀ।
ਇਹ ਜਾਣੀ ਕਿ ਪੂਰਾ ਕਾਮਯਾਬ ਹੈ ਇਹ ਤੇ?
ਪੂਰਾ ਫੁੱਲ ਜੀ, ਮੈਂ ਕਹਿੰਦਾ ਕੋਈ ਜਮੀ ਗਰਮ ਹੀ ਨਹੀਂ ਹੁੰਦਾ, ਭੋਰਾ ਵੀ ਕਿਵੇਂ ਹੁੰਦਾ ਜੀ।
ਤੇ ਇੱਕ ਚੀਜ਼ ਹੋਰ ਆ ਬਾਈ, ਜਿਵੇਂ ਹੁਣ ਮੰਨ ਲਓ ਹੁਣ ਤੁਸੀਂ ਸੋਨਾਲੀਕਾ ਤੇ ਚਲਾ ਰਹੇ ਆ, ਕਈ ਵਾਰ ਹੋਰ ਆਪਾਂ ਕਿਸੇ ਕੰਪਨੀ ਦੇ tractor ਤੇ ਚਲਾ ਰਹੇ ਆ, ਉਦੋਂ ਚੱਕਰਾਂ ਦਾ ਫਰਕ ਪੈ ਜਾਂਦਾ ਵਾ।
ਹਾਂਜੀ, ਹਾਂਜੀ। ਚੱਕਰਾਂ ਦਾ ਉਸ ਟਾਈਮ ਗਰਾਰੀ ਵਿੱਚੋਂ 13 30 ਦਾ ਗੇਅਰ ਵਿੱਚੋਂ ਗਰਾਰੀ ਬਦਲੀ ਜਾਂਦੀ ਹੈ ਜੀ।
ਅੱਛਾ ਜੀ।
ਕਿਸੇ ਕੋਈ ਦਿੱਕਤ ਨਹੀਂ, ਜਿਹੜੇ ਮਰਜ਼ੀ tractor ਤੇ ਚਲਾ ਲਓ ਜੀ, ਤਾਂ ਪਿੱਛੋਂ ਗਰਾਰੀ ਕੱਢੋ ਤਾਂ ਬਦਲ ਕੇ ਪਾ ਲਓ, ਸਹੀ ਚੱਕਰ ਹੋ ਜਾਂਦਾ।
ਠੀਕ ਹੈ। ਸਹੀ ਹੋ ਜਾਂਦਾ ਵੀ।
ਹਾਂਜੀ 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 ਹਾਂ
ਉਹ ਕਈ ਵਾਰ ਹੁੰਦਾ ਵੀ ਬਾਕੀ ਡਿਮਾਂਡ ਤੇ ਹੁੰਦਾ ਵੀ ਅਲੱਗ-ਅਲੱਗ ਜਿਹੜੇ ਬੰਦੇ ਨੇ ਕਿਹੜੇ tractor ਤੇ ਚਲਾਉਣਾ, ਉਸ ਹਿਸਾਬ ਦਾ ਬਣਾ ਦਿੰਦੇ ਆ।
ਹਾਂਜੀ ਹਾਂਜੀ। ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਗੀ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰਲਾ ਗੇਅਰ ਹੈਗਾ ਬਾਈ?
ਇਹ ਹੈਗਾ ਜੀ 21 36 28 ਵਾਲਾ ਜੀ।
ਅੱਛਾ ਜੀ।
ਹਾਂਜੀ, ਆਪਾਂ 20 35 28 ਚ ਵੀ ਬਣਾਉਂਦੇ ਆ।
ਠੀਕ ਹੈ।
21 36 28 ਵਾਲਾ ਵੀਰੇ ਇਹ।
21 36 28 ਤੇ ਦੂਜਾ 20 35 ਵਾਲਾ, ਇਹਦਾ ਫਰਕ ਕੀ ਹੈ ਬਾਈ?
ਹਾਂ, ਫਰਕ ਤਾਂ ਇਹਦੇ ਵਿੱਚੋਂ ਜਿਹੜਾ ਕ੍ਰੋਸ ਹੈ, ਇੱਕ ਤਾਂ ਆਪਣਾ ਹੁਣ ਟੁੱਟਦਾ ਜੀ, ਉੱਚਾ ਹੋ ਜਾਂਦਾ rotavator ਜੀ, ਵਿੱਚੋਂ ਮਿੱਟੀ ਨਹੀਂ ਭਰਦੀ ਸਮਾਰ ਕੇ ਜੀ ਇਹਦੇ।
ਹਾਂਜੀ। ਹਾਂਜੀ, ਠੀਕ ਹੈ।
ਹਾਂ, ਤੇ ਇਹ ਤਾਂ ਹੀ tractor ਸੌਖਾ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਇਹਨੂੰ ਹੁਣ ਜਿਵੇਂ ਚੱਲਦਾ ਵਾ, ਜਦੋਂ ਕੱਦੂ ਕੁੱਦੂ 'ਚ ਚੱਲਦਾ ਵਾ ਹਨਾ, ਪਾਣੀ 'ਚ ਚੱਲਣਾ ਵਾ, ਪੂਰਾ ਵਾਟਰਪ੍ਰੂਫ ਆ।
ਹਾਂ ਹਾਂਜੀ ਹਾਂਜੀ। ਤੇ
ਕਿ ਸੀਲ ਸੂਲ ਕਿਹੜੀਆਂ ਪਈਆਂ, ਵਧੀਆ ਪਈਆਂ?
ਸੀਲਾਂ ਬਾਈ ਆਪਣੇ ਜੌਂਡੀਅਰ ਸੀਲ ਪਾਈ ਆ, ਮਕੈਨੀਕਲ ਸੀਲਾਂ ਪਈਆਂ ਹੋਈਆਂ ਨੇ।
ਅੱਛਾ ਜੀ।
ਹਾਂ ਜੀ ਹਾਂ, ਪਾਣੀ ਦੇ ਵਿੱਚ ਖੜਾ ਦਿਓ ਚਾਹੇ, 1 ਸਾਲ ਦੀ ਗਾਰੰਟੀ ਆਪਣੀ, ਕੁਛ ਵੀ ਹੋ ਜੇ ਪਾਣੀ ਪੈ ਗਿਆ, ਆਪਣੀ ਫੁੱਲ ਜ਼ਿੰਮੇਵਾਰੀ ਹੈ ਵੀਰੇ।
ਹਾਂ। ਅੱਛਾ ਜੀ।
ਹਾਂ ਜੀ ਹਾਂ।
ਤੇ ਇਹ ਬੈਰਿੰਗ ਕਿੰਨੇ ਹੋਣਗੇ ਇਹਦੇ 'ਚ?
ਬੈਰਿੰਗ ਦਾ ਸੁੱਖ ਨਾਲ ਬੈਰਿੰਗ ਵਧੀਆ ਨਹੀਂ, ਬੈਰਿੰਗ ਪੂਰਾ ਸਿਰੇ ਦੀ ਕੁਆਲਿਟੀ ਬੈਰਿੰਗ ਪਾਉਣੀ ਆਪਾਂ।
ਅੱਛਾ, ਠੀਕ ਹੈ ਬਾਈ।
ਹਾਂ, ਰੂਟਰ ਜਿਹੜਾ ਲਾਉਣਾ ਥੱਲੇ, ਜਿਹੜਾ ਜਿਹਦੇ ਵਿੱਚ ਬਲੇਡ ਕਰਦੇ ਆ, 70 90 ਦਾ ਲਾਉਣਾ ਵੀਰੇ ਉਹ ਰੂਟਰ।
ਹਾਂਜੀ। ਅੱਛਾ ਜੀ। ਅੱਛਾ, ਇਹ ਇੱਕ ਚੀਜ਼ ਹੋਰ ਆ ਬਾਈ, ਹੁਣ ਤਾਂ ਜਿਵੇਂ ਆਪਾਂ ਇਹ ਚਲਾ ਰਹੇ ਆ 60 HP ਤੇ ਹਨਾ, ਤੇ 12 ਫੁੱਟਾ ਜਿਹੜਾ ਆਪਾਂ ਹੁਣ ਜਿਵੇਂ ਚੱਲਦਾ ਆਪਾਂ ਬੰਦ ਕੀਤਾ, ਤੇ ਕਾਫੀ ਡੂੰਘਾਈ ਵੀ ਕਾਫੀ ਹੈਗੀ ਆ ਵੈਸੇ ਦੇਖਣ ਨੂੰ, ਤੇ ਇੱਥੇ ਹੀ ਬੰਦ ਕੀਤਾ ਹਨਾ।
ਹਾਂ ਜੀ ਹਾਂ ਹਾਂ। ਠੀਕ ਹੈ ਵੀਰੇ। ਹਾਂਜੀ ਹਾਂਜੀ, ਇੱਥੇ ਬੰਦ ਕਰਿਆ ਜੀ। ਹਾਂਜੀ।
ਤੇ ਪਰ ਜੇ ਆਪਾਂ ਜਿਹੜਾ ਕੰਪਨੀ ਵੱਲੋਂ ਸਹੀ ਰਿਕਮੈਂਡ ਆਪਾਂ ਕਿੰਨਾ ਕਰਦੇ ਵੀ ਕਿੰਨੇ ਕਿਹੜੇ tractor ਤੇ ਇਹ ਚੱਲਣਾ ਚਾਹੀਦਾ?
ਊਂ ਵੀਰੇ ਜਿਹੜਾ 12 ਫੁੱਟਾ rotavator ਆਪਾਂ ਕਹਿ ਕੇ ਦਿੰਦੇ 75 HP ਤੇ ਚੱਲੂਗਾ ਜੀ, ਤੇ ਫੇਰ ਵੀ ਚਲੋ ਅਸੀਂ ਇਹ 60 ਤੇ ਦਾ ਇੱਕ ਟ੍ਰਾਇਲ ਕਰਕੇ ਦਿਖਾਉਂਦੇ ਜੀ ਅਸੀਂ, ਪਰ ਉਹ ਚੱਲਦਾ ਇਹ 75 ਤੇ ਜੀ।
ਹਾਂਜੀ। ਅੱਛਾ ਜੀ। ਪਰ ਕਈ ਕਈ ਵੀਰ ਹੁੰਦੇ ਆ, ਕਈ ਵੀਰ ਕਹਿੰਦੇ ਆ ਯਾਰ ਸਾਡਾ 10 ਫੁੱਟਾ ਜਾਂ 12 ਫੁੱਟਾ 40 HP ਜਾਂ 50 HP tractor ਤੇ ਚੱਲੀ ਜਾਂਦਾ ਵਾ, ਤੇ ਉੱਥੇ ਜਾ ਕੇ ਫਿਰ ਉਹ ਹੁਣ ਆਪਾਂ ਦੇਖਿਆ ਜਿਵੇਂ।
ਹਾਂਜੀ। ਨਹੀਂ, ਚਲਾਉਣ ਤਾਂ ਫਿਰ ਉਹ ਡੂੰਘਾਈ ਉਹਨਾਂ ਡੂੰਘਾ ਨਹੀਂ ਜਾਣਾ ਜੀ, ਉਹਨਾਂ ਡੂੰਘਾ ਨਹੀਂ ਜਾਣਾ, ਚਲਾਈ ਜਾਣਾ।
ਹਾਂਜੀ
ਜੋ ਹੁਣ 60 HP ਆ ਜੀ, ਜੇ 75 HP ਤੇ ਲਾਉਂਗੇ ਤਾਂ ਉਹ ਹੋਰ ਵੀ ਡੂੰਘਾ ਜਾਊਗਾ ਥੱਲੇ ਨੂੰ ਜੀ।
ਹਾਂਜੀ, ਹੋਰ ਵੀ ਜਾਊਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਹਾਂ, ਇਹ ਗੱਲ ਤਾਂ ਹੈ। ਹੁਣ ਕਈ ਵੀਰ ਕਹਿ ਦਿੰਦੇ ਵੀ ਰੈਲਾ ਚੱਲਦਾ ਵਾ, ਰੈਲਾ ਤਾਂ ਆਪਾਂ ਇਹਨੂੰ ਜਿੰਨਾ ਮਰਜ਼ੀ ਕਰ ਲਈਏ ਨਾ ਜਿਹੜੇ, ਹਾਂ, ਜੇ ਚਲਾਉਣਾ ਹੋਵੇ ਮੇਰੇ ਹਿਸਾਬ ਨਾਲ 40 HP ਵੀ ਚਲਾ ਲੂਗਾ।
ਹਾਂਜੀ। ਜਿੰਨਾ ਮਰਜ਼ੀ ਕਰ ਲਓ ਜੀ, ਜਿੰਨਾ ਮਰਜ਼ੀ ਕਰ ਲਓ ਜੀ। ਮੈਂ ਤਾਂ ਚਲਾਉਣ ਨੂੰ ਤਾਂ 50 ਤੇ ਲਾ ਦੂ ਜੀ, 50 ਵੀ ਚੱਲੀ ਜਾਊਗਾ ਜੀ।
ਹਾਂਜੀ।
ਪਰ ਇਹ ਐਵੇਂ ਜਦੋਂ 60 HP ਤੇ ਚਲਾਵਾਂਗੇ ਆਪਾਂ ਤਾਂ ਇਹ ਚੱਕਰ ਤੋੜੂਗਾ, 100 ਤੋੜੂਗਾ, ਜਿਹੜਾ ਜੇ 75 HP ਤਾਂ 50 ਚੱਕਰ ਤੋੜੂਗਾ ਜੀ ਸਾਰੀ।
ਹਾਂ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
1600 ਚੱਕਰ ਤੇ ਚਲਾਉਣੇ ਆਪਾਂ ਤਾਂ ਮਤਲਬ ਕਿ 1550 ਚੱਕਰ ਰਹਿ ਜਾਂਦਾ ਜੀ, 50 ਚੱਕਰ ਤੋੜੂਗਾ ਜੀ ਉਹ।
ਹੂੰ। ਠੀਕ ਹੈ ਜੀ। ਠੀਕ ਹੈ।
ਇਹ 100 ਤੋੜਦਾ ਜੀ ਇਹ।
ਤੇ ਇੱਕ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਬਾਈ ਕੰਪਨੀ ਦੀ ਸਰਵਿਸ ਦੀ ਤੇ ਗਾਰੰਟੀ ਵਾਰੰਟੀ ਦੀ।
ਹਾਂਜੀ ਹਾਂਜੀ।
ਤੇ ਇਹ ਦੱਸੋ ਪਹਿਲਾਂ ਵੀ ਗਾਰੰਟੀ ਵਾਰੰਟੀ ਇਹਦੀ ਕੀ ਹੈਗੀ ਆ?
ਗਾਰੰਟੀ ਵੀਰੇ 1 ਸਾਲ ਦੀ ਫੁੱਲ ਹੈਗੀ, ਐਕਸੀਡੈਂਟ ਕੋਈ ਨਾ ਹੋਵੇ।
ਅੱਛਾ ਜੀ। ਹੂੰ
ਬਾਕੀ ਟੁੱਟ ਭੱਜ ਦੀ ਗੇਅਰ ਦੀ, ਆਹ ਸਾਈਡ ਗੇਅਰ ਹੋ ਗਿਆ ਜੀ, ਥੱਲੜਾ ਰੂਟਰ ਹੋ ਗਿਆ, ਕੋਈ ਗੱਲਾਂ ਮੇਨ ਹੁੰਦੀਆਂ ਨੇ ਇਹਦੇ ਵਿੱਚ।
ਹੂੰ। ਹਾਂਜੀ। ਹਾਂ।
ਬੈਰਿੰਗ ਤਾਂ ਇਹਦੇ ਟੁੱਟਦੀ ਨਹੀਂ ਗੀ ਜੀ।
ਅੱਛਾ ਜੀ।
ਹਾਂਜੀ ਹਾਂ
ਠੀਕ ਆ। ਬੈਰਿੰਗ ਦਾ ਜਾਓ ਸੀਲਡ ਆ, ਜਾਓ ਕੋਈ ਪਾਣੀ ਜਾਂ ਮਿੱਟੀ ਅੰਦਰ ਜਾਊ ਤਾਂ ਫੇਰ ਹੀ ਉਹਨੇ ਖਰਾਬ, ਫੇਰ ਹੀ ਖਰਾਬ ਹੋਣਾ।
ਹਾਂਜੀ ਹਾਂ, ਫੇਰ ਹੀ ਟੁੱਟੂਗਾ ਜੀ। ਹਾਂਜੀ ਹਾਂਜੀ ਹਾਂ।
ਹਾਂਜੀ।
ਤੇ ਇਹਦੇ ਵਿੱਚ CL ਕਿੰਨੇ ਨੰਬਰ ਪੈਂਦਾ ਬਾਈ?
CL ਪਾਉਂਦੇ ਵੀਰੇ ਇਹਦੇ ਵਿੱਚ ਅਸੀਂ 68 ਨੰਬਰ ਪਾਉਂਦੇ।
68 ਨੰਬਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਤਾਂ 90 ਨੰਬਰ ਪਾ ਦਿੰਦੇ ਨੇ, ਆਪਾਂ ਤਾਂ ਪੂਰਾ ਪਤਲਾ ਤੇਲ ਪੈਂਦਾ ਇਹਦੇ ਵਿੱਚ।
ਹਾਂਜੀ। ਅੱਛਾ ਜੀ।
ਹਾਂ, ਜੇ ਮੋਟਾ ਕਈ ਵਾਰੀ ਅਗਲਾ ਕਹਿੰਦਾ ਵੀ rotavator 'ਚ ਆਪਾਂ ਗਾੜਾ ਤੇਲ ਪਾ ਲਓ, ਨਿਕਲੇ ਨਾ, ਲੀਕ ਨਾ ਹੋਵੇ, ਅਸੀਂ ਪਤਲਾ ਤੇਲ ਪਾ ਕੇ ਦਿੰਦੇ ਜੀ।
ਗਾੜਾ ਪਾਓ। ਹਾਂ।
ਜਿਹੜਾ ਉਹ ਗੇਅਰ 'ਚ ਪੈਂਦਾ ਉਹੀ ਤੇਲ ਇੱਧਰ ਪੈਂਦਾ ਜੀ।
ਅੱਛਾ ਜੀ। ਅੱਛਾ, ਇਹ ਤੁਸੀਂ ਪਤਲਾ ਪਾਉਂਦੇ ਆ?
ਹਾਂਜੀ ਹਾਂਜੀ, ਪਤਲਾ।
ਕਿਉਂਕਿ ਨਹੀਂ ਤਾਂ ਸੀਲਾਂ ਲੀਕ ਹੋ ਜਾਂਦੀਆਂ ਜੇ ਪਤਲੇ ਤੇਲ ਨਾਲ।
ਹਾਂਜੀ ਹਾਂਜੀ ਹਾਂਜੀ, ਪਰ ਇਹ ਲੀਕ ਨਹੀਂ ਹੁੰਦੀਆਂ ਵੀਰੇ।
ਹਾਂ। ਅੱਛਾ ਜੀ।
ਹਾਂਜੀ ਹਾਂ।
ਵੀ ਇੰਨਾ ਵਧੀਆ ਸੋਧ ਕੇ ਕੰਮ ਕੀਤਾ ਹੋਇਆ ਵਾ।
ਹਾਂਜੀ ਹਾਂਜੀ ਹਾਂ।
ਤੇ ਹਰ ਸਾਲ ਜਿਵੇਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਵੀ ਹਰ ਸਾਲ ਕੁਛ ਨਾ ਕੁਛ ਨਵਾਂ ਕਰਦੇ ਰਹਿੰਦੇ ਆਪਾਂ, ਹਨਾ? ਵੀ ਪਹਿਲਾਂ ਵਾਲੇ ਰੋਟਾਵੇਟਰਾਂ ਦਾ ਤੇ ਇਸ rotavator ਦੇ ਵਿੱਚ ਹੋਰ ਜੇ ਆਪਾਂ ਕਹੀਏ ਅੰਤਰ ਕੀ ਹੈਗਾ, ਫਰਕ ਕੋਈ?
ਹਾਂਜੀ ਹਾਂਜੀ। ਅੰਤਰ ਤਾਂ ਵੀਰੇ ਸਾਰੇ ਹੀ ਆ, ਇਹਦੇ ਮੋਡੀਫਾਈ ਕਰਿਆ ਹੋਇਆ ਹੈਗਾ। 6 mm ਚੋਂ ਬਾਡੀ ਕਰਤੀ, ਪਹਿਲਾਂ 4 ਤੋਂ ਲਾਉਂਦੇ ਲੋਕ, 5 ਤੋਂ ਲਾਉਂਦੇ ਨੇ।
ਹਾਂਜੀ।
ਇਹ ਬਾਡੀ ਹੈ ਜਿਹੜੀ ਸਾਰੀ 6 mm ਦੀ ਆ।
ਠੀਕ ਹੈ।
ਹਾਂਜੀ ਹਾਂਜੀ।
6 mm ਦੀ।
5 mm ਚ ਪਾਈਪ ਲਾਉਂਦੇ ਆ ਮੋਟਾ।
ਅੱਛਾ ਜੀ।
ਹਾਂਜੀ ਹਾਂ। ਸਟੈਪਨਰ 10 ਚੋਂ ਲਾਉਂਦੇ ਆ।
ਠੀਕ ਹੈ।
ਹਾਂਜੀ।
ਠੀਕ ਹੈ ਜੀ।
ਤੇ ਸਪਰਿੰਗ ਆਪਣੇ ਪੂਰੇ ਫਿਲ ਹੈ ਵੀ ਨਹੀਂ ਜੀ ਮਗਰਲੇ।
ਹਾਂ, ਸਪਰਿੰਗ ਕਾਫੀ ਲੱਗੇ ਹੋਏ ਆ ਹਨਾ, ਨਹੀਂ ਤਾਂ ਆਮ ਤਾਂ।
ਹਾਂਜੀ ਹਾਂਜੀ ਹਾਂ। 6 ਸਪਰਿੰਗ ਲੱਗੇ ਨੇ ਜੀ, ਪੂਰੇ ਫੁੱਲ ਹੈਵੀ ਸਪਰਿੰਗ ਲੱਗੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਆਪਾਂ ਜੇ 75 HP ਤੇ ਚਲਾਈਏ ਬਾਈ ਜੀ, ਤੇ ਕਿੰਨੀ ਡੂੰਘਾਈ ਤੱਕ ਅੰਦਾਜ਼ਾ ਹੋਊ ਕੋਈ ਵੀ ਕਿੰਨੀ ਕੁ ਡੂੰਘਾਈ ਤੱਕ ਜਾ ਵੜ?
8-9 ਇੰਚ ਆ ਵੀਰੇ, ਦਿਖਾ ਦਿੰਦੇ ਤੁਹਾਨੂੰ, ਆ ਦੇਖ ਲਓ, ਆ ਦੇਖ ਲਓ ਜੀ।
ਠੀਕ ਹੈ। ਆਹ ਨਾਲ
8 ਇੰਚੀ ਵਾਂਗੂ, 7 ਇੰਚੀ ਵਾਂਗੂ ਡੂੰਘਾਈ ਹੈਗੀ ਆ ਵੀਰੇ।
ਇਹ ਤਾਂ ਹਜੇ ਆਪਾਂ ਜਾਣੀ ਕਿ ਚਲਾਇਆ ਵੀ ਆ 60 HP ਤੇ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਵਾਹਣ ਵੀ ਪੂਰਾ ਮਿੱਟੀ ਦੇਖੋ ਜੀ, ਪੂਰੀ ਪੱਧਰਾ, ਮਤਲਬ ਕਿ ਬਾਹਲੀ ਹਾਰਡ ਮਿੱਟੀ ਆ, ਸੁੱਕੀ ਮਿੱਟੀ ਆ।
ਹਾਰਡ ਸੁੱਕਾ ਪੂਰਾ ਵਾਹਣ ਸੁੱਕਾ ਵਾ, ਪੂਰਾ ਸੁੱਕਾ।
ਹਾਂਜੀ ਹਾਂ ਹਾਂਜੀ
ਤੇ ਆਪਾਂ ਇੱਕੋ ਗੇੜਾ ਦਿੱਤਾ ਵਾ ਤੇ ਉਵੇਂ ਹੀ ਚੱਲਦਾ, ਆਪਾਂ ਇੱਥੇ ਖੜਿਆ ਲਿਆ ਵਾ।
ਹਾਂ। ਆਹ ਦੇਖ ਲਓ ਜੀ, ਡੂੰਘਾਈ ਦੇਖ ਲਓ ਜੀ, ਪਤਾ ਲੱਗ ਜੀ।
ਡੂੰਘਾਈ ਇੱਥੋਂ ਅਸਲ ਡੂੰਘਾਈ ਦਾ ਪਤਾ ਇੱਥੋਂ ਲੱਗਣਾ ਵਾ ਇਹਦਾ, ਹਨਾ, ਕਿ ਇੱਥੇ ਜਿਹੜਾ ਟੋਹਾ ਪਾਇਆ ਇਹਨੇ।
ਹਾਂ, ਚੈੱਕ ਕਰ ਲਓ ਜੀ।
ਹਾਂ, ਇੱਥੋਂ ਪਤਾ ਲੱਗਦਾ ਵੀ ਡੂੰਘਾਈ ਕਿੰਨੀ ਕੁ ਆ। ਬਿਲਕੁਲ ਬਈ। ਤੇ ਬਾਈ ਬਾਕੀ ਜਿਹੜੀ ਸਰਵਿਸ ਹੈਗੀ ਆ ਪੂਰੇ ਇੰਡੀਆ 'ਚ ਹੀ ਆ?
ਹਾਂਜੀ ਹਾਂਜੀ ਹਾਂਜੀ, ਸਾਰੀ ਇੰਡੀਆ 'ਚ।
ਠੀਕ ਹੈ।
ਹਾਂਜੀ।
ਸੰਪਰਕ ਕਰੋ ਕੋਈ ਵੀ ਬੰਦਾ। ਤੇ ਇਹ ਫਿਰ ਆਰਡਰ ਤੇ ਤਿਆਰ ਹੁੰਦੇ ਜਾਂ ਆਪਣੇ ਕੋਲੇ ਤਿਆਰ ਹੀ?
ਨਹੀਂ, ਆਰਡਰ ਤੇ ਜੀ।
ਅੱਛਾ ਜੀ।
ਹਾਂਜੀ, ਬੁੱਕ ਕਰਾਓ ਤੇ ਨਾਲ ਦੀ ਨਾਲ ਆਰਡਰ ਦੇ ਦੇਣਾ ਜੀ, ਬਣਾ ਕੇ ਦੇ ਦੇਣਾ ਜੀ।
ਠੀਕ ਹੈ। ਉਹਦੇ ਬਣਾ ਕੇ ਦਿਓ।
ਬਾਕੀ ਜਿਹੜਾ tractor ਹੈ ਜਿਹੜਾ ਆਪਣਾ tractor ਸਿੰਪਲ ਹੈ ਜੀ ਸਾਰਾ, ਕੋਈ ਟਰਬੋ ਨਹੀਂ ਲੱਗਾ, ਕੁਝ ਨਹੀਂ ਹੈਗਾ, ਦੇਖ ਲਓ ਜੀ ਤੁਸੀਂ।
ਹਾਂਜੀ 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 ਹਾਂਜੀ।
ਸਿੰਪਲ tractor ਹੈ ਜੀ ਸਾਰਾ, ਕੋਈ ਮੋਡੀਫਾਈ ਨਹੀਂ ਕਰਾਈ ਤੇ ਕੋਈ ਟਰਬੋ ਨਹੀਂ ਲਵਾਇਆ ਹੋਇਆ, ਬਿਲਕੁਲ ਸਿੰਪਲ ਹੈ।
ਬਿਲਕੁਲ ਬਾਈ। ਹਾਂ, ਤੇ ਇਹ ਕੰਪਨੀ ਦਾ tractor ਇਸੇ ਕੰਮ ਵਾਸਤੇ ਰੱਖਿਆ ਵੀ ਹਰ ਇੱਕ ਚੀਜ਼ ਦਾ ਟ੍ਰਾਇਲ ਲਾਉਣ ਵਾਸਤੇ, ਹਨਾ, ਕੋਈ ਵੀ ਡੈਮੋ ਪੀਸ ਵਿਖਾਉਣਾ ਵਾ ਤੇ ਇਸੇ tractor ਤੇ ਸੁਪਰ ਸੀਡਰ ਚੱਲਦੇ ਆ, ਇਸੇ ਤੇ ਇਹ ਚੱਲਦਾ rotavator, ਹਨਾ।
ਹਾਂਜੀ, ਟ੍ਰਾਇਲ ਵਾਸਤੇ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂ ਜੀ, ਇਸੇ ਤੇ ਚੱਲਦਾ। ਹਾਂਜੀ ਹਾਂਜੀ ਹਾਂ।
ਸਹੀ ਆ ਬਾਈ। ਤੇ ਬਾਕੀ ਹੋਰ ਦੋਸਤੋ ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਨੰਬਰ ਜਿਹੜੇ ਹੈਗੇ ਆ, ਹੈਲਪਲਾਈਨ ਨੰਬਰ ਇਹ ਹੈਗੇ ਇੱਧਰ ਤੇ ਇੱਧਰ ਪਏ ਆ ਨੰਬਰ, ਹਨਾ, ਇਹ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਆ। ਬਾਈ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਵਧੀਆ ਦਿੱਤੀ ਹੈ।
ਧੰਨਵਾਦ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।